ਕਿਹੜੀ ਚੀਜ਼ ਹੈ ਜਿਹੜੀ ਸੁਖਾਂਦੇ ਸੁਖਾਂਦੇ ਗਿੱਲੀ ਹੋ ਜਾਂਦੀ ਹੈ?
ਪਤਾ ਨਹੀਂ।
ਚੀਜ਼ ਨੂੰ ਵਰਤਣ ਤੋਂ ਪਹਿਲਾਂ ਹੀ ਤੁਹਾਨੂੰ ਤੋੜ ਕੇ ਵਰਤਣਾ ਪੈਂਦਾ ਉਸ ਚੀਜ਼ ਨੂੰ। ਸਵੇਰੇ ਉੱਠਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ, ਸਭ ਤੋਂ ਪਹਿਲੇ ਕੰਮ 'ਚ ਵਰਤਿਆ ਜਾਂਦਾ ਉਹਨੂੰ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਸੁਖਾਂਦੇ ਸੁਖਾਂਦੇ ਗਿੱਲੀ ਹੋ ਜਾਂਦੀ ਹੈ?
ਟਾਵਲ।
Right Answer.
yes.
City ਹੈ ਬਟ ਉਹਦੇ ਵਿੱਚ ਘਰ ਨਹੀਂ ਹੈਗਾ।
ਮੈਪ।
ਫੋਰ ਉਹ ਲੈ, ਮੁੰਡੇ ਨੇ ਪਹਿਲੇ ਹੀ ਜਵਾਬ ਦੇਤਾ। ਮੇਰਾ ਸਵਾਲ ਵਿੱਚ ਹੀ ਸਵਾਲ ਹੈ, ਠੀਕ ਹੈ? ਇੱਕ ਸਵਾਲ ਇੱਦਾਂ ਦਾ ਜਿਹਦਾ ਆਨਸਰ ਤੁਸੀਂ ਕਦੇ ਵੀ ਯੈਸ ਨਹੀਂ ਦੇ ਸਕਦੇ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਹੈ ਤੁਹਾਡੀ ਹੈ ਬਟ ਲੋਕੀ ਉਹਨੂੰ ਜ਼ਿਆਦਾ ਵਰਤਦੇ ਆ?
ਨਾਮ।
Right answer. ਤੁਸੀਂ ਦੇਖ ਰਹੇ ਹੋ Ludhiana Times ਤੇ ਮੈਂ ਤਨਿਸ਼ਕਾ। ਅਸੀਂ ਪਹੁੰਚ ਗਏ ਲੁਧਿਆਣਾ ਦੀ ਕਿਪਸ ਮਾਰਕੀਟ ਤੇ ਅੱਜ ਆਪਾਂ ਲੋਕਾਂ ਕੋਲੋਂ ਪੁੱਛਾਂਗੇ ਰਿਡਲਸ। ਕਿਹੜੀ ਚੀਜ਼ ਹੈ ਜਿਹੜੀ ਸੁਖਾਂਦੇ ਸੁਖਾਂਦੇ ਗਿੱਲੀ ਹੋ ਜਾਂਦੀ ਹੈ? ਸੋਚੋ ਸੋਚੋ।
ਪਤਾ ਨਹੀਂ।
ਨਹੀਂ ਪਤਾ? ਕੋਈ ਹੋਰ ਗੈਸਸ ਟਰਾਈ ਕਰ।
ਪਾਣੀ।
ਨਹੀਂ।
ਨਹੀਂ, ਉਹ ਤਾਂ ਗਿੱਲਾ ਪਹਿਲਾਂ ਹੀ ਹੁੰਦਾ ਪਾਣੀ ਤਾਂ।
ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਸੁਖਾਂਦੇ ਸੁਖਾਂਦੇ ਗਿੱਲੀ ਹੋ ਜਾਂਦੀ ਹੈ?
ਪਸੀਨਾ ਜਦੋਂ ਆਪਾਂ ਨੂੰ ਆਉਂਦਾ ਵਾ, ਫਿਰ ਸੁਕਾਉਂਦੇ ਆ ਤਾਂ ਫਿਰ ਉਹ ਗਿੱਲਾ ਹੋ ਜਾਂਦਾ ਵਾ।
ਨਹੀਂ।
ਨਹੀਂ ਮੈਮ।
ਥੋੜਾ ਜਿਹਾ ਆਈਡੀਆ। ਤੁਸੀਂ ਸਵੇਰੇ ਸਵੇਰੇ ਉਹਨੂੰ ਵਰਤਦੇ ਵੀ ਹੈਗੇ। ਸੋ ਸਵੇਰੇ ਸਵੇਰੇ ਸਾਰੇ ਜ਼ਿਆਦਾਤਰ ਵਰਤਦੇ ਆ ਉਹਨੂੰ। ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ, ਸਭ ਤੋਂ ਪਹਿਲੇ ਕੰਮ 'ਚ ਵਰਤਿਆ ਜਾਂਦਾ ਉਹਨੂੰ।
ਸੁਬਹ ਉੱਠਣ ਸਾਰ ਬਰੱਸ਼ ਹੀ ਕਰਦੇ ਆ। ਬਰੱਸ਼ ਕਰਦੇ ਆ ਜਾਂ ਫੇਸ ਵਾਸ਼ ਕਰਦੇ ਆ ਆਪਾਂ।
ਨੈਕਸਟ, ਨੈਕਸਟ, ਨੈਕਸਟ। ਥੋੜਾ ਜਿਹਾ ਬਸ ਕਲੋਜ਼ ਹੋ ਤੁਸੀਂ, ਬਹੁਤ ਕਲੋਜ਼ ਹੋ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਸੁਖਾਂਦੇ ਸੁਖਾਂਦੇ ਗਿੱਲੀ ਹੋ ਜਾਂਦੀ ਹੈ?
ਟਾਵਲ।
Right Answer.
yes.
Ma'am ਨੇ ਬਿਲਕੁਲ ਸਹੀ ਜਵਾਬ ਦਿੱਤਾ ਹੈ। ਚਲੋ ਆਪਾਂ ਨੈਕਸਟ ਕੁਐਸਚਨ ਇੱਕ ਹੋਰ ਪੁੱਛੀਏ।
ਹਾਂਜੀ।
ਯੈਸ, ਹਾਂਜੀ।
ਠੀਕ ਹੈ। ਇੱਦਾਂ ਦੀ ਕਿਹੜੀ ਚੀਜ਼ ਹੈ ਜਿਹੜੀ ਹੈ ਤੁਹਾਡੀ ਹੈ ਬਟ ਲੋਕੀ ਉਹਨੂੰ ਜ਼ਿਆਦਾ ਵਰਤਦੇ ਆ?
ਨਾਮ।
Right answer. ਇੱਦਾਂ ਦੀ ਕਿਹੜੀ ਜਗ੍ਹਾ ਜਿੱਥੇ ਦੋ ਦੀਵਾਰਾਂ ਮਿਲਦੀਆਂ ਨੇ? ਕਿਹੜੀ ਜਗ੍ਹਾ ਵਾ ਜਿੱਥੇ ਦੋ ਦੀਵਾਰਾਂ ਮਿਲਦੀਆਂ ਨੇ?
ਘਰ।
ਨਹੀਂ।
ਖੂੰਜਾ।
ਨਹੀਂ।
ਕਾਰਨਰ ਦੀ ਆਪਾਂ ਦੋ ਦੁਬਾਰਾ ਕਾਰਨਰ।
ਕਾਰਨਰ।
ਖੂੰਜਾ, ਕਾਰਨਰ।
ਖੂੰਜਾ, ਪੰਜਾਬੀ ਵਰਡ ਖੂੰਜਾ।
ਪੰਜਾਬੀ ਖੁੰਝਾ ਬੋਲਿਆ। ਚਲੋ ਪੰਜਾਬੀ ਚ ਮੈਮ ਦਾ ਆਨਸਰ ਹਾਂਜੀ।
ਹਾਂਜੀ। ਖੂੰਜਾ ਬੋਲਿਆ ਜਾਂਦਾ। ਉਹ ਵੈਸੇ ਇੰਗਲਿਸ਼ ਚ ਉਹਨੂੰ ਕਾਰਨਰ ਬੋਲਦੇ ਆ ਆਪਾਂ।
Sure ma'am.
ਅੱਛਾ, ਹੋਰ?
ਹੋਰ ਪੁੱਛੀਏ?
ਪੁੱਛੀ ਜਦੋਂ ਵਿਹਲੇ ਹੀ ਆ।
ਯੈਸ, ਹਾਂਜੀ।
ਸ਼ੋਰ।
ਯੈਸ।
ਓਕੇ, ਮੈਮ ਲਈ ਨੈਕਸਟ ਸਵਾਲ ਹੈਗਾ ਹੈ। ਓਕੇ, ਥੋੜਾ ਜਿਹਾ ਲਾਈਕ ਪੰਜਾਬੀ ਇੰਗਲਿਸ਼ ਮਿਕਸ ਕਰਕੇ ਕਰਾਂਗੀ।
ਹਾਂਜੀ।
ਸਿਟੀ ਹੈ ਬਟ ਉਹਦੇ ਵਿੱਚ ਘਰ ਨਹੀਂ ਹੈਗਾ।
ਮੈਪ।
ਫੋਰ ਉਹ ਲੈ, ਮੁੰਡੇ ਨੇ ਪਹਿਲੇ ਹੀ ਜਵਾਬ ਦੇਤਾ।
ਯੈਸ।
ਓਕੇ, कान है पर सुन नहीं सकता, ठीक है? मुंह है पर बोल नहीं सकती, आंखें हैं पर देख नहीं सकती, कौन हूँ मैं?
ਜ਼ੁਬਾਨ।
ਮੂਰਤੀ।
ਮੂਰਤੀ।
Nice answer. I think ਇਹਨਾਂ ਨੂੰ ਸਾਰੀ ਰਿਡਲਸ ਆਉਂਦੀਆਂ ਨੇ ਪਹਿਲਾਂ। Thank you, ma'am. Thank you. Hello, first question ਹੈਗਾ, ਐਦਾਂ ਦੀ ਕਿਹੜੀ ਚੀਜ਼ ਹੈ ਜਿਹਨੂੰ ਤੁਸੀਂ ਵਰਤਣ ਤੋਂ ਪਹਿਲਾਂ ਉਹ ਪਹਿਲਾਂ ਹੀ ਟੁੱਟ ਜਾਂਦੀ ਹੈ?
ਇਹੀ ਹੈ ਯਾਰੀ।
ਯਾਰੀ ਨੋ, ਥੋੜਾ ਲਾਈਕ।
ਦੱਸੋ।
ਓਏ, ਕਿਉਂ ਫੁੱਦੂ ਕੰਮ ਕਰ ਰਹੇ?
ਉਸ ਚੀਜ਼ ਨੂੰ ਵਰਤਣ ਤੋਂ ਪਹਿਲਾਂ ਹੀ ਤੁਹਾਨੂੰ ਤੋੜ ਕੇ ਵਰਤਣਾ ਪੈਂਦਾ ਉਸ ਚੀਜ਼ ਨੂੰ।
ਕਿਹੜੀ ਹੈ?
ਉਸ ਚੀਜ਼ ਨੂੰ ਤੋੜ ਕੇ ਵਰਤਣਾ ਪੈਂਦਾ।
ਨਹੀਂ, ਤੋੜ ਕੇ ਵਰਤਣਾ ਪੈਂਦਾ?
ਹਾਂਜੀ।
ਉਹ ਤਾਂ ਆਪਾਂ ਇੰਜੈਕਸ਼ਨ ਵੀ ਕਹਿ ਸਕਦੇ ਉਹਨੂੰ, ਆਪਾਂ ਤੋੜਾਂਗੇ ਤਾਂ ਹੀ ਵਰਤਾਂਗੇ ਉਹਨੂੰ।
ਨਹੀਂ।
ਤੇ ਫੇਰ?
ਦੱਸੋ।
ਕੋਈ ਹੋਰ ਆਨਸਰ?
ਹੋਰ ਤਾਂ ਮੈਡਮ ਤੁਹਾਨੂੰ ਪਤਾ ਹੀ ਹੈ।
ਚਲੋ, ਇੱਕ ਛੋਟਾ ਜਿਹਾ ਹਿੰਟ ਦਿੰਦੇ ਹਾਂ, ਤੁਸੀਂ ਸਾਰੇ ਲਾਈਕ ਯੂਥ ਦੇ ਮੁੰਡੇ ਹੋ, ਹੋਲੀ ਤੇ ਬੜਾ ਯੂਜ਼ ਕਰਦੇ ਹੋ।
ਅੰਡਾ, ਅੰਡਾ, ਅੰਡਾ। ਹੋਰ ਕੁਝ?
ਓਕੇ, ਐਦਾਂ ਦਾ ਇੱਕ ਸਵਾਲ ਦੱਸਣਾ ਵਾ ਤੁਸੀਂ।
ਹਾਂ।
ਮੇਰੇ ਸਵਾਲ ਵਿੱਚ ਹੀ ਸਵਾਲ ਹੈ, ਠੀਕ ਹੈ? ਇੱਕ ਸਵਾਲ ਐਦਾਂ ਦਾ ਜਿਹਦਾ ਆਨਸਰ ਤੁਸੀਂ ਕਦੇ ਵੀ ਯੈਸ ਨਹੀਂ ਦੇ ਸਕਦੇ। ਕੋਈ ਐਦਾਂ ਦਾ ਇੱਕ ਸਵਾਲ ਜਿਹਨੂੰ ਤੁਸੀਂ ਕਦੇ ਵੀ ਹਾਂ ਨਹੀਂ ਕਹਿ ਸਕਦੇ, ਉਹਦਾ ਆਨਸਰ।
ਹਾਂ ਨਹੀਂ ਕਹਿ ਸਕਦੇ।
ਗੱਲ ਸਹੀ ਹੈ ਉਹਨਾਂ ਦੀ। ਕਿਆ ਚੀਜ਼?
ਤੁਸੀਂ ਪਾਗਲ ਹੋ।
ਕਹਿ ਸਕਦਾ ਬੰਦਾ, ਹਾਂ ਕਹਿ ਸਕਦਾ ਹੈ।
ਨਹੀਂ ਮੈਡਮ, ਇਹ ਤਾਂ ਤੁਸੀਂ ਆਪ ਹੀ ਦੱਸੋ ਹੁਣ।
ਅੱਛਾ, ਮੈਂ ਬਤਾਊ?
ਹਾਂ।
ਹਾਂਜੀ।
ਤੁਸੀਂ ਸੋ ਰਹੇ ਹੋ, ਤੁਸੀਂ ਕਦੇ ਵੀ ਰਿਪਲਾਈ ਉਹਦਾ ਹਾਂ ਨਹੀਂ ਦੇ ਸਕਦੇ ਕਿਉਂਕਿ ਸੁੱਤਾ ਬੰਦਾ ਰਿਪਲਾਈ ਨਹੀਂ ਦੇ ਸਕਦਾ। मैं लंबा हूँ जब मैं जवान हूँ, मैं छोटा हूँ जब मैं बूढ़ा हूँ। ऐसी क्या चीज़?
लंबा हूँ मैं, जवान हूँ।
जब मैं जवान हूँ और मैं छोटा हूँ जब मैं बूढ़ा हूँ।
सोना बना रहा है। लंबा हूँ, जवान हूँ, छोटा हूँ। बहुत टफ क्वेश्चन है।
ਇੱਕ ਛੋਟਾ ਜਿਹਾ ਹਿੰਟ। ਲਾਈਟ ਚਲੀ ਜਾਵੇ, ਆਪਾਂ ਤਦ ਵੀ ਉਹਨੂੰ ਚਲਾਉਂਦੇ ਆ।
जनरेटर।
ਨਹੀਂ।
कैंडल।
Right answer. Second question ਆਪਾਂ ਪੁੱਛੇ ਚੱਲੇ ਇਹਨਾਂ ਨੂੰ, ਕਿਹੜੀ ਜਗ੍ਹਾ ਤੇ ਦੋ ਦੀਵਾਰਾਂ ਮਿਲਦੀਆਂ ਨੇ?
ਕੋਈ ਹਿੰਟ, ਹਿੰਟ।
ਕੋਈ ਹਿੰਟ?
दो
ਦੋ ਦੀਵਾਰਾਂ ਇਕੱਠੀ ਜੁਆਇਨ ਹੁੰਦੀਆਂ ਨੇ ਕਿਸ ਜਗ੍ਹਾ ਤੇ, ਕੋਈ ਇੱਕ ਸਪੈਸੀਫਿਕ ਪਲੇਸ। ਉਹ ਪ੍ਰੋਪਰ ਆਨਸਰ ਹੈ, ਉਹਨੂੰ ਹਿੰਟ ਦੇਤਾ, ਉਹ ਪ੍ਰੋਪਰ ਆਨਸਰ ਹੈ।
घर? नहीं।
ਨਹੀਂ।
दो दोबारा इकट्ठी मिलती हैं। घर ही हो सकता है, घर ही की दोबारा दोनों मिलती हैं।
Something else. ਕੋਈ ਆਪਾਂ ਦੀਵਾਰਾਂ ਨੂੰ ਲਾਈਕ ਇਦਾਂ ਜੁਆਇਨ ਆਊਟ ਕਰਦੇ ਆ, ਉਹਨੂੰ ਕੀ ਬਣਦਾ ਉੱਥੇ?
बताओ की बारी है इकट्ठी दोबारा ज्वाइन करके।
ਕੋਈ ਗੈਸਸ? ਕੋਈ ਬਾਤ ਨਹੀਂ, ਕੋਈ ਟਰਾਈ।
ਸਟੇਡੀਅਮ ਵਗੈਰਾ।
ਨਹੀਂ।
इकट्ठी दोबारा को ज्वाइन करके घर बन सकता है एक तो।
ਦੋ ਦੀਵਾਰਾਂ ਜਿੱਥੇ ਮਿਲਦੀਆਂ ਨੇ, ਸਪੈਸੀਫਿਕ ਪਲੇਸ।
प्यार बनता है।
ਕੋਈ ਦੋ ਦੀਵਾਰਾਂ ਜਿੱਥੇ ਜੁੜਦੀਆਂ ਨੇ, ਦੋ ਦੀਵਾਰਾਂ।
ਬਹੁਤ ਟਫ ਕੁਐਸਚਨ ਹੈ।
ਬੋਰਡਰ।
ਨਹੀਂ, ਇਹਨਾਂ ਨੂੰ ਇਹਦਾ ਜਵਾਬ ਨਹੀਂ ਆ ਰਿਹਾ। ਚਲੋ, ਇਹਨਾਂ ਦਾ ਸਸਪੈਂਸ ਥੋੜਾ ਜਿਹਾ ਓਵਰ ਕਰਦੇ ਆ। That's a corner. ਦੋ ਦੀਵਾਰਾਂ ਜਿੱਥੇ ਜੁੜਦੀਆਂ ਨੇ, corner. Nice to meet you, ma'am. Nice to meet you, sir.
Thank you.
ਇਹ ਸੀਗੀ ਲੋਕਾਂ ਨਾਲ ਛੋਟੀ ਜੀ ਗੱਲਬਾਤ। ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਦੇਖਣ ਲਈ ਫੋਲੋ ਕਰੋ Ludhiana Times. ਮੈਂ ਤਨਿਸ਼ਕਾ, ਕੈਮਰਾਮੈਨ ਬਲਵਿੰਦਰ ਦੇ ਨਾਲ।